ਜਾ ਕੇ ਬੈਠਣਾ ਹੈ, ਤਾਂ ਆਪਾਂ ਉਰਾਂ ਪਰਾਂ ਦੀ ਜਾ ਕੇ ਵੀ ਦਿੱਲੀ ਜਾ ਕੇ ਬੈਠ ਸਕਦੇ ਹਾਂ। ਸੋ ਅਸੀਂ ਵੀ ਉਹਨਾਂ ਨਾਲ ਤਿਆਰ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਕਹਿ ਕੇ ਜਾਣਾ ਕਿ ਅਸੀਂ ਦਿੱਲੀ ਆ ਰਹੇ ਹਾਂ ਤਾਂ ਉਹ ਰਸਤੇ ਰੋਕ ਲੈਣ। ਸੋ ਅਸੀਂ ਜੇ ਦਿੱਲੀ ਜਾਣਾ, ਅਸੀਂ ਸਾਰੇ, ਮੈਂ ਵੀ ਨਾਲ ਜਾਣ ਨੂੰ ਤਿਆਰ ਹਾਂ। ਜੇ ਕਿਸਾਨ ਜਥੇਬੰਦੀਆਂ ਜਦੋਂ ਵੀ ਕਹਿਣਗੀਆਂ, ਮੈਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਬੈਠਾਂਗਾ, ਕਿਉਂਕਿ ਜਿਹੜੇ ਜਾਂ ਖਨੌਰੀ ਬਾਰਡਰ ਰੋਕ ਲਿਆ ਜਾਂ ਸ਼ੰਭੂ ਬਾਰਡਰ ਰੋਕ ਲਿਆ, ਉਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ, ਜਿਹਦਾ ਭਰਪਾਈ ਕਰਨ ਵਾਸਤੇ ਕਈ ਸਾਲ ਲੱਗ ਜਾਣਗੇ, ਕਿਉਂਕਿ
ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਵੀ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ, ਉਹ ਲੁਧਿਆਣਾ ਇਲੈਕਸ਼ਨ ਤੇ
ਲੁਧਿਆਣਾ ਇਲੈਕਸ਼ਨ ਨਾਲ ਜੋੜਿਆ ਜਾ ਰਿਹਾ।
ਨਹੀਂ, ਦੇਖੋ, ਜਿਹੜੀ ਵਿਰੋਧੀ ਧਿਰ ਹੈ, ਉਹਨਾਂ ਦੀ ਤਾਂ ਬੱਖੀ ਦੁਖਦੀ ਹੀ ਰਹਿਣੀ ਹੈ। ਉਹਨਾਂ ਦੀ ਪੀੜ ਹੈ ਜਿਹੜਾ ਉਹ ਇਹਨਾਂ ਦਾ, ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਉਹ ਖਾ ਲਾ, ਇਹਨਾਂ ਤੇਜ਼ਾਬ ਦੀਆਂ ਦੋ ਗੋਲੀਆਂ ਲੈਣੀਆਂ ਬਣਦੀਆਂ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ ਹੈ। ਦੇਖੋ, ਨਸ਼ੇ ਦੇ ਮੁੱਦੇ ਤੇ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਜੇ ਸਰਕਾਰ ਘਰ ਢਾਹ ਰਹੀ ਹੈ ਤਾਂ ਇਹਨਾਂ ਨੂੰ ਕੀ ਤਕਲੀਫ ਹੈ? ਸਗੋਂ ਇਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਗੋਂ ਉਹਨਾਂ ਨੂੰ ਪਨਾਹ ਦੇ ਰਹੇ ਨੇ ਜਿਹੜੇ ਨਸ਼ੇ ਦੇ ਸੁਦਾਗਰ ਨੇ। ਇਹ ਕਹਿ ਰਹੇ ਨੇ ਉਹ ਘਰ ਢਾਉਣ ਦੀ ਕੀ ਲੋੜ ਹੈ? ਘਰ ਕਿਉਂ ਨਹੀਂ ਢਾਉਣੇ? ਜਦੋਂ ਇਹ ਨਸ਼ੇ ਦੇ ਸਿਰ ਤੇ ਉਹਨਾਂ ਨੇ ਘਰ ਬਣਾਏ ਨੇ ਤਾਂ ਉਹ ਬਿਲਕੁਲ ਢਹਿਣੇ ਚਾਹੀਦੇ ਨੇ। ਮੈਂ ਤੇ ਬਿਲਕੁਲ ਹੱਕ 'ਚ ਹਾਂ। ਜੇ ਅਸੀਂ ਕਿੰਨੀ ਵਾਰੀ ਵਾਰਨਿੰਗ ਦੇਣ ਦੇ ਬਾਵਜੂਦ ਵੀ ਜਿਹੜੇ ਲੋਕ ਹਟ ਨਹੀਂ ਰਹੇ, ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਇਹਨਾਂ ਦੀ, ਜਿਹੜੇ ਇਹ ਲੋਕ ਨੇ, ਇਹਨਾਂ ਦੀ ਪੁਸ਼ਤ ਪਨਾਹੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਨਸ਼ੇ ਦੇ ਸੁਦਾਗਰ ਨੇ। ਸੋ ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਸ਼ਾਇਦ ਇਹਨਾਂ ਨੂੰ ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਘਟ ਗਏ, ਉਹਦੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਨਹੀਂ, ਤੁਹਾਡੇ ਚੋਂ ਦੱਸੋ, ਤੁਹਾਨੂੰ ਕਿਸ ਨੂੰ ਤਕਲੀਫ ਹੈ ਜਿਹੜੇ ਕੋਈ ਨਸ਼ੇ ਦੇ ਵਪਾਰੀ ਫੜੇ ਜਾਣ?
ਕਹਿੰਦੇ ਨੇ ਕਿ ਰਾਜੀਵ ਦਾ ਘਰ ਕਿਉਂ ਢਾਇਆ, ਰਾਜੀਵ ਦਾ ਘਰ ਢਾਉਂਦੇ, ਕਹਿੰਦੇ ਕਿ ਨਾਲੇ ਉਹ ਕਹਿੰਦੇ ਰਾਜੀਵ ਦਾ ਘਰ ਢਾਉਂਦੇ।
ਸਰ, ਕੋਈ ਵੀ ਨਹੀਂ ਬਚੂਗਾ। ਦੇਖੋ, ਉਹਨਾਂ ਨੇ ਤਾਂ ਸਾਰਾ ਕੁਝ ਹੀ ਕਹਿਣਾ। ਉਹਨਾਂ ਨੇ ਜੇ ਅਸੀਂ ਚੰਗਾ ਕਰੀਏ ਤਾਂ ਵੀ ਬੋਲਣਾ, ਜੇ ਕੋਈ ਮਾੜਾ ਮੋਟਾ ਮਾੜਾ ਹੋ ਜੇ ਉਹ ਵੀ ਇਹਨਾਂ ਨੇ ਬੋਲਣਾ, ਕਿਉਂਕਿ ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਵੀ ਇਹ ਚੰਗਾ ਕਿਉਂ ਕਰ ਰਹੇ ਨੇ। ਜਿਹੜੇ ਫੈਸਲੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਏ ਨੇ, ਇਹ ਆਉਣ ਦੇ ਸਮੇਂ ਤੱਕ ਦੁਨੀਆ 'ਚ ਇਤਿਹਾਸ ਲਿਖਿਆ ਜਾਊਗਾ। ਅੱਜ ਤੱਕ ਕਿਸੇ ਸਰਕਾਰ ਨੇ ਫੈਸਲੇ ਨਹੀਂ ਲਏ। ਨਸ਼ਿਆਂ ਦਾ ਵੱਡਾ ਜਿਹੜਾ ਕੰਮ ਸੀ, ਜਿਹਦੇ ਖਿਲਾਫ ਡਟ ਕੇ ਸਰਕਾਰ ਪੂਰੀ ਡਟੀ ਹੋਈ ਆ ਔਰ ਹਰ ਇੱਕ ਦੀ ਜਵਾਬਦੇਹੀ ਆ ਜੇ ਕੋਈ ਵੀ ਕਿਤੇ ਵੀ ਨਸ਼ਾ ਜਿਹੜਾ ਹੈਗਾ ਵਿਕਦਾ ਪਾਇਆ ਜਾਵੇ।
ਜੌੜਾ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਉਹਨਾਂ ਨੂੰ ਬੁਲਾ ਕੇ ਮੀਟਿੰਗ ਦੇ ਲਈ ਪਿੱਠ ਛੁਰਾ ਮਾਰਿਆ ਗਿਆ, ਵਿਸ਼ਵਾਸਘਾਤ ਕੀਤਾ ਗਿਆ।
ਨਹੀਂ, ਨਹੀਂ, ਦੇਖੋ, ਮੈਂ ਤੁਹਾਨੂੰ ਇਹ, ਤੁਸੀਂ ਮੇਰੇ ਭਰਾ ਹੋ, ਬਹੁਤ ਸਤਿਕਾਰਯੋਗ ਹੋ, ਤੁਸੀਂ ਆਪਣੀ ਗੱਲ ਸਾਰੇ ਪੰਜਾਬ 'ਚ ਕੀ ਸਾਰੇ ਦੇਸ਼ 'ਚ ਰੱਖਣੀ ਹੁੰਦੀ ਆ। ਦੇਖੋ, ਤੁਸੀਂ 13 ਮਹੀਨਿਆਂ ਦੇ ਵਿੱਚ ਕੋਈ ਮਸਲਾ ਹੱਲ ਹੋਇਆ ਜੀ? ਜੇ ਆਪਾਂ ਕਹੀਏ ਕਿਸਾਨਾਂ ਦਾ ਕੋਈ ਕੇਂਦਰ ਨੇ ਕੋਈ ਚੰਗਾ ਭਰਪੂਰ ਸਮਰਥਨ ਦਿੱਤਾ ਕੋਈ? ਕੁਛ ਨਹੀਂ ਹੈ। ਸਿਰਫ ਆਓ ਜਾਈ ਆਓ ਜੇ ਇੱਕ ਦੋ ਮੀਟਿੰਗਾਂ ਦਿੱਤੀਆਂ, ਉਹ 'ਚ ਵੀ ਕੋਈ ਖਾਸ ਨਹੀਂ। ਫਿਰ ਦੂਜੀ ਗੱਲ, ਮੈਂ ਚਾਹੁੰਦਾ ਕਿਸਾਨ ਜਥੇਬੰਦੀਆਂ ਸਭ ਤੋਂ ਪਹਿਲਾਂ ਇਕੱਠੀਆਂ ਹੋਣ, 40 ਜਥੇਬੰਦੀਆਂ ਬਣ ਗਈਆਂ, ਜਿਹਦੇ ਨਾਲ ਜਿਹੜੇ 100 ਕੁ ਬੰਦਾ ਹੋ ਕੇ ਆਪਣੀ ਜਥੇਬੰਦੀ ਬਣਾ, ਐ ਨਹੀਂ ਚਾਹੀਦਾ। ਇੱਕ ਜਥੇਬੰਦੀ ਬਣਾਉਣ, ਉਹਦੀ ਕਮਾਨ ਦੇ ਥੱਲੇ ਲੜਾਈ ਲੜਨ ਕੇਂਦਰ ਦੇ ਖਿਲਾਫ। ਅਸੀਂ ਉਹਨਾਂ ਦੇ ਨਾਲ ਸਾਰੇ, ਅਸੀਂ ਐਮਐਲਏ, ਅਸੀਂ ਮੂਹਰੇ ਹੋ ਕੇ ਨਾਲ ਚੱਲਣ ਨੂੰ ਤਿਆਰ ਹਾਂ, ਕਿਉਂਕਿ ਲੜਾਈ ਸਾਡੀ ਕੇਂਦਰ ਨਾਲ ਹੈ, ਸਾਡੀ ਪੰਜਾਬ ਨਾਲ ਤਾਂ।
ਕਹਿੰਦੇ ਸਦਨ 'ਚ ਜਵਾਬ ਲੈਣੇ ਸਾਰੇ।
ਸਦਨ 'ਚ ਕੀ ਲੈਣ ਘੇਰਨਾ? ਮੈਂ ਤਾਂ ਬਾਹਰ ਖੜਾ, ਮੈਨੂੰ ਘੇਰ ਲੈਣ, ਇੱਥੇ ਕੀ ਘੇਰਨਾ? ਘੇਰਾ ਕੁਰਾ। ਦੇਖੋ, ਵਿਧਾਨ ਸਭਾ 'ਚ ਗੱਲ ਰੱਖਣ ਦੀ ਹੁੰਦਾ, ਉਹ ਗੱਲ ਰੱਖਣ, ਅਸੀਂ ਮਸਲੇ ਹੱਲ ਕਰਨ ਵਾਸਤੇ, ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਰ ਇੱਕ ਮਸਲੇ ਨੂੰ ਜਿਹੜਾ ਹੱਲ ਕਰੀਏ। ਸੋ ਇਸ ਕਰਕੇ ਵਿਰੋਧੀ ਧਿਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ, ਪਾਰਟੀ ਦਾ ਸਾਥ ਦੇਵੇ ਔਰ ਮੁੱਖ ਮੰਤਰੀ ਸਾਹਿਬ ਦਾ ਸਾਥ ਦੇਵੇ। Thank you.